ਦੋਸਤੋ, ਆਪਣੀ ਗੱਲਬਾਤ ਦਾ ਵਿਸ਼ਾ ਹੈ ਗੋਲਕ ਚੋਰ। ਸਿਰਫ ਪੰਜ ਡਾਲਰ, ਮਤਲਬ ਸਿਰਫ ਤਿੰਨ ਸੌ ਰੁਪਏ, ਪਰ ਜਿਹੜੇ ਗੋਲਕਾਂ ਦੇ ਗੋਲਕ ਖਾ ਗਏ ਉਹਨਾਂ ਨੂੰ ਕੀ ਕਹੋਗੇ? ਦੋਸਤੋ, ਅੱਜ ਕੱਲ੍ਹ ਗਿਆਨੀ ਬੂਟਾ ਸਿੰਘ ਜੀ ਸੋਸ਼ਲ ਮੀਡੀਆ ਉੱਪਰ ਬਹੁਤ ਸਰਗਰਮ ਹਨ। ਮੁੱਦਾ ਕੋਈ ਵੀ ਹੋਵੇ, ਉਹ ਜ਼ਰੂਰ ਕੁਝ ਨਾ ਕੁਝ ਬੋਲਦੇ ਹਨ। ਉਹ ਹਰ ਇੱਕ ਗੱਲ ਨੂੰ ਬਿਨਾਂ ਕਿਸੇ ਡਰ ਤੋਂ ਜਾਂ ਕਿਸੇ ਭੈ ਤੋਂ ਕਹਿ ਦਿੰਦੇ ਹਨ। ਇਸ ਦੁਨੀਆ ਵਿੱਚ ਜਿੰਨੇ ਵੀ ਲੋਕ ਵਸਦੇ ਹਨ, ਹਰ ਇੱਕ ਮਨੁੱਖ ਵਿੱਚ ਕੁਝ ਨਾ ਕੁਝ ਗੁਣ ਹੁੰਦੇ ਹਨ ਅਤੇ ਕੁਝ ਔਗਣ ਹੁੰਦੇ ਹਨ। ਅੱਜ ਤੱਕ ਕੋਈ ਵੀ ਬੰਦਾ ਪੂਰਾ ਪਰਫੈਕਟ ਨਹੀਂ ਹੋਇਆ। ਅਸਲ ਵਿੱਚ ਸਾਡੇ ਲੋਕਾਂ ਵਿੱਚ ਭੇਡ ਚਾਲ ਬਹੁਤ ਹੈ। ਜੇਕਰ ਕੋਈ ਗੱਲ ਇੱਕ ਆਦਮੀ ਨੇ ਕਹਿ ਦਿੱਤੀ ਤਾਂ ਉਸਦੀ ਰੀਸ ਨਾਲ ਬਾਕੀ ਵੀ ਉਸੇ ਗੱਲ ਦਾ ਰੱਟਾ ਹੀ ਲਾ ਲੈਂਦੇ ਹਨ। ਹੁਣ ਜਿਸ ਢੰਗ ਨਾਲ ਬੂਟਾ ਸਿੰਘ ਨੂੰ ਗੋਲਕ ਚੋਰ ਕਿਹਾ ਜਾਂਦਾ ਹੈ, ਉਹ ਇਸ ਗੱਲ ਨੂੰ ਖੁਦ ਸਵੀਕਾਰ ਕਰ ਚੁੱਕਿਆ ਹੈ ਕਿ ਮੈਂ ਸਿਰਫ ਪੰਜ ਡਾਲਰ ਚੁੱਕੇ ਸਨ, ਮਤਲਬ ਭਾਰਤੀ ਕਰੰਸੀ ਮੁਤਾਬਕ ਤਿੰਨ ਸੌ ਰੁਪਇਆ। ਹੁਣ ਆਪਾਂ ਅੰਦਾਜ਼ਾ ਲਾਓ ਕਿ ਜੇਕਰ ਤਿੰਨ ਸੌ ਰੁਪਏ ਦੀ ਚੋਰੀ ਕਰਨ ਵਾਲੇ ਨੂੰ ਆਪਾਂ ਗੋਲਕ ਚੋਰ ਕਹਿ ਸਕਦੇ ਹਾਂ, ਤਾਂ ਜਿਹੜੇ ਲੋਕ ਅੱਜ ਤੱਕ ਗੋਲਕਾਂ ਦੇ ਗੋਲਕ ਖਾ ਗਏ, ਫਿਰ ਉਹਨਾਂ ਵਾਸਤੇ ਤੁਸੀਂ ਕਿਹੜਾ ਸ਼ਬਦ ਵਰਤੋਗੇ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਸਾਲ ਦਾ ਲਗਭਗ ਤੇਰ੍ਹਾਂ ਅਰਬ ਦਾ ਬਜਟ ਹੈ। ਹੁਣ ਤੁਸੀਂ ਆਪ ਹੀ ਦੱਸੋ ਕਿ ਇਹ ਤੇਰ੍ਹਾਂ ਅਰਬ ਰੁਪਈਆ ਕਿੱਥੇ ਖਰਚ ਹੋ ਰਿਹਾ ਹੈ? ਮੈਂ ਬੂਟਾ ਸਿੰਘ ਦੀ ਵਕਾਲਤ ਨਹੀਂ ਕਰ ਰਿਹਾ, ਮੈਂ ਗੋਲਕ ਚੋਰ ਵਾਲੀ ਗੱਲ ਦੀ ਥੋੜ੍ਹੀ ਜਿਹੀ ਵਿਆਖਿਆ ਕਰ ਰਿਹਾ ਹਾਂ ਕਿ ਅਸਲ ਵਿੱਚ ਗੋਲਕ ਚੋਰ ਕੌਣ ਹਨ।
ਮੈਂ ਗਿਆਨੀ ਬੂਟਾ ਸਿੰਘ ਨੂੰ ਇਹ ਵੀ ਕਹਾਂਗਾ ਕਿ ਉਹ ਹਰ ਇੱਕ ਗੱਲ ਵਿੱਚ ਆਪਣੀ ਟੰਗ ਨਾ ਫਸਾਇਆ ਕਰਨ। ਫਿਰ ਕੁਝ ਲੋਕ ਕਹਿੰਦੇ ਹਨ ਕਿ ਗਿਆਨੀ ਬੂਟਾ ਸਿੰਘ ਸਿੱਖੀ ਦੇ ਖਿਲਾਫ ਬੋਲਦਾ ਹੈ। ਗਿਆਨੀ ਬੂਟਾ ਸਿੰਘ ਉੱਨੀ ਸੌ ਚੁਰਾਸੀ ਤੋਂ ਲੈ ਕੇ ਉੱਨੀ ਸੌ ਬਾਨਵੇਂ ਤੱਕ ਜੋ ਪੰਜਾਬ ਵਿੱਚ ਹੋਇਆ ਜਾਂ ਜਿਹੜੇ ਪਰਿਵਾਰਾਂ ਨਾਲ ਉਸ ਵਕਤ ਜੋ ਹੋਇਆ, ਉਹ ਪਰਿਵਾਰ ਬੂਟਾ ਸਿੰਘ ਨੂੰ ਆਪਣੀ ਹੱਡ ਬੀਤੀ ਫੋਨ ਰਾਹੀਂ ਦੱਸ ਰਹੇ ਹਨ ਅਤੇ ਗਿਆਨੀ ਬੂਟਾ ਸਿੰਘ ਲੋਕਾਂ ਦਾ ਉਹੀ ਦਰਦ ਸੋਸ਼ਲ ਮੀਡੀਆ ਉੱਪਰ ਦੱਸ ਰਹੇ ਹਨ। ਜਿਹੜੇ ਲੋਕ ਇਹਨਾਂ ਗੱਲਾਂ ਨਾਲ ਉਸ ਵਕਤ ਇਨਵੋਲਵ ਸਨ, ਉਹਨਾਂ ਨੂੰ ਗਿਆਨੀ ਬੂਟਾ ਸਿੰਘ ਦੀਆਂ ਇਹ ਗੱਲਾਂ ਚੰਗੀਆਂ ਕਿਵੇਂ ਲੱਗਣ? ਉਹ ਤਾਂ ਇਹਨਾਂ ਗੱਲਾਂ ਨੂੰ ਸਿੱਖੀ ਦੇ ਵਿਰੋਧ ਵਿੱਚ ਹੀ ਦੱਸਣਗੇ। ਬਾਕੀ ਸੱਚ ਸੁਣਨਾ ਥੋੜ੍ਹਾ ਜਿਹਾ ਔਖਾ ਵੀ ਹੁੰਦਾ ਹੈ, ਇਹ ਛੇਤੀ ਕਿਤੇ ਕਿਸੇ ਦੇ ਹਜ਼ਮ ਨਹੀਂ ਹੁੰਦਾ। ਹੁਣ ਕਈ ਲੋਕ ਮੇਰੇ ਨਾਲ ਵੀ ਔਖੇ ਭਾਰੇ ਹੋਣਗੇ ਕਿ ਤੂੰ ਬੂਟਾ ਸਿੰਘ ਦਾ ਪੱਖ ਪੂਰ ਰਿਹਾ ਹੈ। ਦੋਸਤੋ, ਮੇਰੇ ਬੂਟਾ ਸਿੰਘ ਨਾਲ ਕੋਈ ਕੱਟੇ ਸਾਂਝੇ ਨਹੀਂ ਹਨ। ਮੈਂ ਤਾਂ ਸਿਰਫ ਇਹ ਕਹਿ ਰਿਹਾ ਹਾਂ ਕਿ ਜੇਕਰ ਗੋਲਕ ਕੋਲੋਂ ਤਿੰਨ ਸੌ ਰੁਪਈਆ ਚੋਰੀ ਕਰਨ ਵਾਲਾ ਆਦਮੀ ਗੋਲਕ ਚੋਰ ਹੈ, ਤਾਂ ਪੂਰੇ ਦੇ ਪੂਰੇ ਗੋਲਕ ਛਕ ਜਾਣ ਵਾਲਿਆਂ ਨੂੰ ਕਿਹੜਾ ਖਿਤਾਬ ਦੇਣਾ ਚਾਹੀਦਾ ਹੈ? ਦੂਸਰੀ ਗੱਲ, ਉੱਨੀ ਸੌ ਚੁਰਾਸੀ ਵੇਲੇ ਜਿਹੜੇ ਲੋਕਾਂ ਨਾਲ ਜ਼ਿਆਦਤੀਆਂ ਹੋਈਆਂ ਹਨ, ਜਿਹੜੇ ਸਾਰੇ ਦੇ ਸਾਰੇ ਪਰਿਵਾਰ ਮਾਰੇ ਗਏ, ਜਿਨ੍ਹਾਂ ਪਰਿਵਾਰਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ, ਜੇਕਰ ਉਹਨਾਂ ਗੱਲਾਂ ਨੂੰ ਬੂਟਾ ਸਿੰਘ ਉਜਾਗਰ ਕਰ ਰਿਹਾ ਹੈ ਤਾਂ ਇਹ ਗੱਲਾਂ ਸਿੱਖੀ ਦੇ ਖਿਲਾਫ ਕਿਵੇਂ ਹੋ ਗਈਆਂ? ਜੇਕਰ ਗੱਲ ਨੂੰ ਮੁੱਕਦਾ ਕਰਨਾ ਹੋਵੇ ਤਾਂ ਜੇਕਰ ਤਿੰਨ ਸੌ ਰੁਪਏ ਦੀ ਚੋਰੀ ਕਰਨ ਵਾਲੇ ਨੂੰ ਆਪਾਂ ਗੋਲਕ ਚੋਰ ਕਹਿ ਸਕਦੇ ਹਾਂ, ਤਾਂ ਜਿਹੜਾ ਇਹ ਵੀ ਮੰਨ ਚੁੱਕਿਆ ਹੈ ਕਿ ਮੈਂ ਪੰਜ ਡਾਲਰ ਚੁੱਕੇ ਸਨ, ਫਿਰ ਪੰਜਾਬ ਵਿੱਚੋਂ ਇੱਟ ਚੁੱਕੇ ਤੋਂ ਗੋਲਕ ਚੋਰ ਨਿਕਲਣਗੇ, ਕਿਉਂਕਿ ਇੱਥੇ ਰੌਲਾ ਹੀ ਸਾਰਾ ਗੋਲਕਾਂ ਦਾ ਹੈ। ਦੋਸਤੋ, ਗੱਲਬਾਤ ਚੰਗੀ ਲੱਗੇ ਤਾਂ ਚੈਨਲ ਨੂੰ subscribe ਕਰ ਦਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।